ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ, ਘੇਰਾ ਲਗਾਤਾਰ ਤੰਗ ਹੁੰਦਾ ਜਾ ਰਿਹਾ। ਨਵੇਂ ਥਾਪੇ ਗਏ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ takht sri keshgarh sahib ਦੇ ਜਥੇਦਾਰ ਦੇ ਤੌਰ ਤੇ ਅੱਜ ਅਚਾਨਕ ਸਵੇਰੇ ਦੋ ਵੱਜ ਕੇ ਪੰਜਾਹ ਮਿੰਟ ਤੇ ਸੇਵਾ ਸੰਭਾਲੀ ਜਾਂਦੀ ਹੈ, ਜਦ ਕਿ ਕਿਹਾ ਗਿਆ ਸੀਗਾ ਕਿ ਉਹਨਾਂ ਦਾ ਸਮਾਗਮ ਜਿਹੜਾ ਅੱਜ ਦਸ ਵਜੇ ਹੋਊਗਾ। ਨਿਹੰਗ ਜਥੇਬੰਦੀਆਂ ਵਿਰੋਧ ਕਰ ਰਹੀਆਂ ਸੀ ਕਿ ਨਹੀਂ ਪ੍ਰੋਗਰਾਮ ਹੋਣ ਦਿਆਂਗੇ, ਨਹੀਂ ਜਥੇਦਾਰੀ ਸੰਭਾਲਣ ਦਿਆਂਗੇ, ਤਾਂ ਵੱਖ-ਵੱਖ ਹੋਰ ਸਿੱਖ ਜਥੇਬੰਦੀਆਂ ਵੱਲੋਂ ਵੀ ਵਿਰੋਧ ਹੋ ਰਿਹਾ ਸੀ, ਪਰ ਅਚਾਨਕ ਦੋ ਵੱਜ ਕੇ ਪੰਜਾਹ ਮਿੰਟ ਤੇ ਉਹਨਾਂ ਨੂੰ ਜਿਹੜੀ ਸੇਵਾ ਸੰਭਾਲ ਦਿੱਤੀ ਜਾਂਦੀ ਹੈ। ਕੀ ਰਾਤ ਦੇ ਹਨੇਰਿਆਂ 'ਚ ਥਾਪੇ ਗਏ ਜਥੇਦਾਰ ਕੌਮ ਦੀ ਰੋਸ਼ਨਾਈ ਜਿਹੜੀ ਆ ਉਹ ਕਰ ਸਕਣਗੇ? ਕੀ ਇਹ ਸਹੀ ਹੋਇਆ? ਉਧਰ ਐਸਜੀਪੀਸੀ ਦੀ ਵੀ ਹੁਣੇ ਹੁਣੇ ਪ੍ਰੈਸ ਕਾਨਫਰੰਸ ਚੱਲ ਰਹੀ ਆ, ਉਹ ਕੀ ਕੁਝ ਕਹਿੰਦੇ ਆ? ਸਥਿਤੀ ਟਕਰਾਅ ਵਾਲੀ ਨਿਹੰਗ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚ ਗਈਆਂ ਨੇ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਇਹ ਚੱਲ ਕੀ ਰਿਹਾ ਹੈ। ਪਹਿਲਾਂ ਤਾਂ ਧੱਕੇ ਨਾਲ ਜਥੇਦਾਰ ਲਾਹੇ ਗਏ, ਹੁਣ ਧੱਕੇ ਨਾਲ ਜਥੇਦਾਰ ਥਾਪੇ ਜਾ ਰਹੇ, ਇਹ ਚੱਲ ਕੀ ਰਿਹਾ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਉਧਰ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਸੰਦਰਭ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਗੱਲ ਰੱਖੀ ਸੀ ਆਪਣੇ ਜਥੇਦਾਰਾਂ ਨੂੰ ਫਾਰਗ ਕਰਨ ਦੇ ਮੁੱਦੇ ਤੇ, ਹੁਣ ਉਹਨੂੰ ਬਗਾਵਤ ਦਾ ਨਾਂ ਦੇ ਕੇ ਕਹਿੰਦੇ ਕਿ ਕੁਝ ਹੋਰ ਆਗੂਆਂ ਨੂੰ ਵੀ ਇੱਕ ਨੋਟਿਸ ਜਾਰੀ ਕਰ ਦਿੱਤੇ ਗਏ ਨੇ ਕਿ ਭਾਈ ਉਹ ਜਵਾਬ ਦੇਣਗੇ। ਤਾਂ ਹੋਰ ਵੀ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਗੱਲ ਕਰਨੀ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਪਰ ਕੋਈ ਕਾਰਵਾਈ ਹੋਊਗੀ? ਪਹਿਲਾਂ ਜੇਕਰ ਕਾਰਵਾਈ ਹੋਈ ਹੈ ਆਪਣੀ ਭੈਣ ਦੇ ਉੱਪਰ, ਆਪਣੇ ਭਣਵਈਏ ਦੇ ਉੱਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀਤੀ ਹੈ, ਕਿ ਆਪਣੇ ਇਸ ਕਰੀਬੀ ਰਿਸ਼ਤੇਦਾਰ ਦੇ ਉੱਪਰ ਵੀ ਜਾਂ ਕੁਝ ਹੋਰ ਲੋਕਾਂ ਦੇ ਉੱਪਰ ਵੀ ਜਿਹੜੀ ਆ ਕਾਰਵਾਈ ਹੋਊਗੀ? ਕਿ ਸੱਚ ਬੋਲਣ ਦੀ ਮਨਾਹੀ ਹੈ, ਕਿ ਸਹੀ ਗੱਲ ਨਹੀਂ ਰੱਖੀ ਜਾ ਸਕਦੀ? ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ, ਖਬਰਾਂ ਕੁਝ ਹੋਰ ਨੇ ਜਿਨ੍ਹਾਂ ਤੇ ਗੱਲ ਹੋਰ ਵੀ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਇੱਕ ਖਬਰ ਆਪਾਂ ਇਹ ਵੀ ਲੈਣੀ ਹੈ ਕਿ ਅੱਜ ਵਿਧਾਇਕਾਂ ਤੇ ਮੰਤਰੀਆਂ ਦੇ ਜਿਹੜੇ ਆ ਉਹ ਘਰ ਵੀ ਘੇਰਨੇ ਆ ਕਿਸਾਨ ਜਥੇਬੰਦੀਆਂ ਨੇ, ਉਹ ਵੀ ਆਪਾਂ ਖਬਰ ਜਿਹੜੀ ਲਵਾਂਗੇ। ਪਰ ਸ਼ੁਰੂਆਤ ਮੈਂ ਇਸੇ ਖਬਰ ਤੋਂ, ਬਹੁਤ ਵੱਡੀ ਖਬਰ ਹੈ, ਅੱਜ ਜਥੇਦਾਰ ਸਾਹਿਬ ਨੂੰ ਸੇਵਾ ਸੰਭਾਲੀ ਜਾਣੀ ਸੀਗੀ takht sri keshgarh sahib ਦੇ ਜਥੇਦਾਰ ਦੇ ਤੌਰ ਤੇ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ, ਔਰ ਉਹੀ ਜਿਹੜੇ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੋਣੇ ਸੀ, ਔਰ ਸਵੇਰੇ ਦਸ ਵਜੇ ਸੰਭਾਲੀ ਜਾਣੀ ਸੀ ਸੇਵਾ। ਨਿਹੰਗ ਜਥੇਬੰਦੀਆਂ ਨੇ, ਹੋਰ ਸਿੱਖ ਜਥੇਬੰਦੀਆਂ ਨੇ ਵਿਰੋਧ ਕਰ ਦਿੱਤਾ ਤੇ ਅਚਾਨਕ ਫੈਸਲਾ ਆ ਗਿਆ ਕਿ ਭਾਈ ਦੋ ਵੱਜ ਕੇ ਪੰਜਾਹ ਮਿੰਟ ਤੇ ਜਿਹੜਾ ਉਹਨਾਂ ਨੂੰ ਸੇਵਾ ਸੰਭਾਲ ਦਿੱਤੀ ਗਈ ਹੈ। ਤਾਂ ਅਚਾਨਕ ਇਹ ਸੇਵਾ ਦਸ ਤੋਂ ਪਹਿਲਾਂ ਦੋ ਵੱਜ ਕੇ ਪੰਜਾਹ ਮਿੰਟ ਤੇ ਕਿਉਂ? ਕੀ ਵਿਰੋਧ ਦੇ ਕਾਰਨ? ਕੀ ਇਹ ਸਹੀ ਹੋਇਆ? ਔਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਜਿਹੜੇ ਸਰੂਪਾ ਦਿੰਦੇ ਆ ਉਹ ਵੀ ਉੱਥੇ ਮੌਜੂਦ ਨਹੀਂ ਸੀਗੇ, ਹਾਲਾਂਕਿ ਪੰਜ ਪਿਆਰੇ ਕਿਹਾ ਜਾ ਰਿਹਾ ਕਿ ਉੱਥੇ ਸੀਗੇ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਜਥੇਦਾਰ ਸਾਹਿਬ ਦੀ ਇਸ ਜਿਹੜੀ ਉਹਨਾਂ ਨੂੰ ਥਾਪਿਆ ਗਿਆ ਜਥੇਦਾਰ, ਉਹਨਾਂ ਨੂੰ ਸੇਵਾ ਸੰਭਾਲੀ ਗਈ ਹੈ, ਤਾਂ ਉਸ ਨੂੰ ਕਿਵੇਂ ਦੇਖਦੇ ਹੋ? ਫਿਰ ਆਪਾਂ ਅੱਗੇ ਵਧਦੇ ਹਾਂ ਕਿ ਕੁਲਦੀਪ ਸਿੰਘ ਗੜਗੱਜ ਹੋਣਾ ਨੇ ਕੀ ਕਿਹਾ ਸੀਗਾ। ਜੀ
ਆ ਬਿਲਕੁਲ ਸੁਖਵਿੰਦਰ ਜੀ, ਜਿਹੜੀਆਂ ਸਥਿਤੀਆਂ ਨੇ ਬੜੀਆਂ ਇਹ ਨਿੰਦਣਯੋਗ ਤੇ ਬੜੀਆਂ ਘਟੀਆ ਇਸ ਵੇਲੇ ਮੈਂ ਕਹਿ ਸਕਦਾ ਕਿ ਮੈਂ ਸਿੱਧੇ ਸ਼ਬਦਾਂ 'ਚ ਇੰਨੀ ਗੱਲ ਕਵਾਂ।
ਕਿਉਂਕਿ ਜਿਸ ਤਰੀਕੇ ਨਾਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੀ ਅਪੁਆਇੰਟਮੈਂਟ ਹੁੰਦੀ ਆ ਤੇ ਉਹਨਾਂ ਦੀ ਤਾਜਪੋਸ਼ੀ ਦਾ ਐਲਾਨ ਹੁੰਦਾ ਕਿ ਅੱਜ ਦਸ ਮਾਰਚ ਨੂੰ ਦਸ ਵਜੇ ਉਹਨਾਂ ਦੀ ਤਾਜਪੋਸ਼ੀ ਹੋਏਗੀ, ਤੇ ਉਹਦੇ ਪ੍ਰਤੀਕਰਮ ਚ ਨਿਹੰਗ ਜਥੇਬੰਦੀਆਂ ਜਿਹੜੀਆਂ ਉਹ ਅੱਗੇ ਆ ਜਾਂਦੀਆਂ ਤੇ ਵਿਰੋਧ ਕਿੰਨੇ ਪ੍ਰਗਟ ਕਰਦੀਆਂ ਕਿ ਆਪਾਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਤੇ ਰਾਤ ਨੂੰ ਦੋ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਜਦੋਂ ਕਿ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਗੁਰੂ ਸਾਹਿਬ ਦਾ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਇਆ ਹੁੰਦਾ, ਉਸ ਵਕਤ ਉਹਨਾਂ ਨੂੰ ਜਿਹੜੀ ਆ ਉਹ ਤਾਜਪੋਸ਼ੀ ਉਹਨਾਂ ਦੀ ਕਰਾਤੀ ਜਾਂਦੀ ਹੈ। ਤੇ ਜੇ ਮੈਂ ਤੇ ਤਾਜਪੋਸ਼ੀ ਨਾ ਕਵਾਂ, ਇੱਥੇ ਮੈਂ ਜੁਆਇਨਿੰਗ ਕਰਾਵਾਂ, ਤੇ ਜੁਆਇਨਿੰਗ ਸ਼ਬਦ ਜਿਹੜਾ ਉਹ ਜ਼ਿਆਦਾ ਢੁਕਦਾ ਹੈਗਾ, ਕਿਉਂਕਿ ਜੋ ਵਰਤਾਰਾ ਇਸ ਵੇਲੇ ਵਾਪਰਦਾ ਪਿਆ। ਕਿਉਂਕਿ ਅੱਜ ਤੱਕ ਇਤਿਹਾਸਿਕ ਇਤਿਹਾਸ 'ਚ ਮੈਂ ਨਹੀਂ ਕਦੀ ਵੇਖਿਆ, ਜਦੋਂ ਤੱਕ ਮੈਂ ਪੜ੍ਹਿਆ ਜਾਂ ਵੇਖਿਆ, ਕਿ ਅੱਧੀ ਰਾਤ ਨੂੰ ਜਥੇਦਾਰ ਨੂੰ ਤੁਸੀਂ ਢਾਈ ਵਜੇ ਜਾ ਕੇ ਉਹਨੂੰ ਸੇਵਾ ਉਹਨੂੰ ਤਾਜਪੋਸ਼ੀ ਉਹਦੀ ਕਰ ਦਿਓ। ਹਾਂ, ਜੁਆਇਨਿੰਗ ਹੋ ਸਕਦੀ ਹੈ, ਤਾਂ ਬਤੌਰ ਉਹਨਾਂ ਦੀ ਜੁਆਇਨਿੰਗ ਜਿਹੜੀ ਹੈ ਢਾਈ ਵਜੇ ਕਰਾਤੀ ਗਈ। ਹੁਣ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰੈਸ ਕਾਨਫਰੰਸ ਚੱਲਦੀ, ਕਹਿੰਦੇ ਜੀ ਕੋਈ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਿਸੇ ਵਕਤ ਵੀ ਹੋ ਸਕਦਾ, ਪੰਜ ਪਿਆਰੇ ਉੱਥੋਂ ਦੀ ਮੌਜੂਦਗੀ ਸਨ। ਪਰ ਇੱਥੇ ਪ੍ਰਸ਼ਨ ਪੈਦਾ ਹੁੰਦਾ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਪੰਜਾਂ ਪਿਆਰਿਆਂ ਦੀ ਮੌਜੂਦਗੀ ਦੇ ਵਿੱਚ ਉਸ ਵਕਤ ਜਾ ਕੇ ਆਪਣੇ ਗੁਨਾਹਾਂ ਨੂੰ ਮੰਨਿਆ, ਤਾਂ ਉਸ ਵੇਲੇ ਫਿਰ ਅਤਰੰਗ ਕਮੇਟੀ ਨੇ ਕਿਉਂ ਤਰਕ ਦਿੱਤਾ ਕਿ ਹਾਂ ਵੀ ਇਹ ਮਰਿਆਦਾ ਦੀ ਘੋਰ ਉਲੰਘਣਾ ਹੋਈ ਹੈ। ਸੋ ਇਸ ਵੇਲੇ ਸੁਖਵਿੰਦਰ ਜੀ ਜੋ ਕੁਝ ਚੱਲਦਾ ਪਿਆ, ਕੁਝ ਨਹੀਂ ਜੇ ਪਤਾ ਲੱਗ ਰਿਹਾ ਕਿ ਹੋ ਕੀ ਰਿਹਾ। ਤੇ ਇੱਕ ਗੱਲ ਮੈਨੂੰ ਇੱਥੇ ਸ਼ਾਹ ਮੁਹੰਮਦ ਦੀ ਯਾਦ ਹੁੰਦੀ ਹੈ, ਤਾਂ ਸ਼ਾਹ ਮੁਹੰਮਦ ਨੇ ਗੱਲ ਕਹੀ ਸੀ ਕਿ ਸ਼ਾਹ ਮੁਹੰਮਦ ਦਾ ਗੱਲ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਪਰ ਅੱਜ ਦਾ ਵਰਤਾਰਾ ਸਿੱਧੂ ਜੀ ਇਸ ਤਰ੍ਹਾਂ ਲੱਗਦਾ ਕਿ ਇਹ ਲਾਈਨਾਂ ਉਲਟ ਹੋ ਗਈਆਂ, ਸ਼ਾਹ ਮੁਹੰਮਦ ਦਾ ਗੱਲ ਉਹ ਹੋਸੀ ਜੋ ਕਰੂਗਾ ਸੁਖਬੀਰ ਯਾਰ ਮੀਆਂ। ਕਿਉਂਕਿ ਜੋ ਵੀ ਕੁਝ ਹੋ ਰਿਹਾ ਇਹ ਸਾਰੇ ਵਰਤਾਰੇ ਦੇ ਪਿੱਛੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਹੁਣੀ ਉਹ ਨਜ਼ਰੀ ਆ ਰਹੇ ਆ, ਬੀਤੇ ਦਿਨਾਂ ਦੀਆਂ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ। ਹੁਣ ਰਾਤ ਦੇ ਹਨੇਰਿਆਂ ਦੇ ਵਿੱਚ ਬੜਾ ਸੋਹਣਾ ਤੁਸੀਂ ਲਾਈਨ ਬੋਲੀ ਕਿ ਰਾਤ ਦੇ ਹਨੇਰਿਆਂ 'ਚ ਜਿਹੜਾ ਬੰਦਾ ਡਿਊਟੀ ਜੁਆਇਨ ਕਰਦਾ ਕੀ ਕੌਮ ਨੂੰ ਰੋਸ਼ਨਾਈ ਦੇ ਸਕੇਗਾ? ਤਾਂ ਪ੍ਰਸ਼ਨ ਇੱਥੇ ਪੈਦਾ ਸੁਖਵਿੰਦਰ ਜੀ ਇਹ ਹੁੰਦਾ ਕਿ ਰਾਤ ਦੇ ਹਨੇਰਿਆਂ ਦੇ ਵਿੱਚ ਕੌਣ ਉਹ ਲੋਕ ਜਿਹੜੇ ਨੇ, ਮੈਂ ਜ਼ਿਆਦਾ ਨਹੀਂ ਬੋਲਾਂਗਾ ਕਿ ਰਾਤ ਦੇ ਹਨੇਰਿਆਂ ਦੇ ਵਿੱਚ ਕਿਹੜੇ ਲੋਕ ਦੁਨੀਆ ਤੋਂ ਲੁੱਕ ਕੇ ਕਾਰਵਾਈਆਂ ਕਰਦੇ ਆ, ਇਹ ਸਾਰੇ ਲੋਕਾਂ ਨੂੰ ਪਤਾ ਆ, ਬੇਸ਼ੱਕ ਉਹ ਕਿਸੇ ਧਾਰਮਿਕ ਸਥਾਨ ਤੇ ਹੋਵੇ ਤੇ ਚਾਹੇ ਧਾਰਮਿਕ ਸਥਾਨ ਤੋਂ ਬਾਹਰ ਹੋਵੇ। ਹੁਣ ਕੁਲਦੀਪ ਸਿੰਘ ਗੜਗੱਜ ਹੋਣਾ ਦਾ ਪਿਛੋਕੜ ਕੀ ਜਾਂ ਕੀ ਨਹੀਂ ਹੈਗਾ, ਉਹ ਇੱਕ ਡਿਫਰੈਂਟ ਇਸ਼ੂ ਆ। ਪਰ ਜਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਰਾਤ ਨੂੰ ਢਾਈ ਵਜੇ ਉਹਨਾਂ ਦੀ ਜੁਆਇਨਿੰਗ, ਦੋ ਵੱਜ ਕੇ ਪੰਜਾਹ ਮਿੰਟ ਤੇ ਉਹਨਾਂ ਦੀ ਜੁਆਇਨਿੰਗ ਕਰਵਾਈ ਗਈ, ਨਾ ਕਿ ਤਾਜਪੋਸ਼ੀ, ਕਿਉਂਕਿ ਉਹਨਾਂ ਨੂੰ ਨਾ ਤਾਂ ਦਸਤਾਰ ਕਿਸੇ ਜਥੇਬੰਦੀਆਂ ਵੱਲੋਂ ਭੇਟਾ ਕੀਤੀ ਗਈ ਆ ਤੇ ਨਾ ਹੀ ਸ਼੍ਰੀ ਅਕਾਲ ਤਖਤ ਦਰਬਾਰ ਸਾਹਿਬ ਦੇ ਗ੍ਰੰਥੀ ਵੱਲੋਂ ਉਹਨਾਂ ਨੂੰ ਕੋਈ ਸਰੋਪਾਉ ਦਿੱਤਾ ਗਿਆ। ਕੇਵਲ ਤੇ ਕੇਵਲ ਉੱਥੇ ਕਾਰਵਾਈਆਂ ਜਿਹੜੀਆਂ ਕੀਤੀਆਂ ਗਈਆਂ, ਖਾਨਾ ਪੂਰਤੀ ਦੀ ਕਾਰਵਾਈ ਕਰਕੇ ਇਹ ਦਰਸਾਇਆ ਗਿਆ ਕਿ ਅਸੀਂ ਤੁਹਾਨੂੰ ਚਾਰਜ ਜਿਹੜਾ ਉਹ ਦੇ ਦਿੱਤਾ, ਤਾਂ ਉਹਨਾਂ ਨੇ ਚਾਰਜ ਲੈ ਲਿਆ। ਹੁਣ ਇਹਨਾਂ ਦਾ ਚਾਰਜ ਲੈਣ ਤੋਂ ਉਪਰੰਤ ਜਿਸ ਤਰੀਕੇ ਨਾਲ ਸਿੱਖ ਸੰਸਥਾਵਾਂ ਦੇ ਵਿੱਚ ਇੱਕ ਅਸੀਂ ਕਹਿ ਸਕਦੇ ਤਰਥੱਲੀ ਮਚੀ ਆ, ਇੱਕ ਚੈਲੰਜ ਆ ਸਿੱਧਾ ਉਹਨਾਂ ਨੂੰ ਕਰ ਦਿੱਤਾ ਗਿਆ, ਖਾਸ ਤੌਰ ਤੇ ਨਿਹੰਗ ਜਥੇਬੰਦੀਆਂ, ਸੰਤ ਸਮਾਜ ਨੂੰ, ਜਿਨ੍ਹਾਂ ਨੇ ਵਿਰੋਧ ਕੀਤਾ ਸੀ ਕਿ ਹਾਂ ਵੀ ਅਸੀਂ ਤੁਹਾਡੇ ਵਿਰੋਧ ਨੂੰ ਦਰਕਨਾਰ ਕਰਦੇ ਹਾਂ, ਅਸੀਂ ਬੰਦਾ ਜੁਆਇਨ ਕਰਾਤਾ। ਹੁਣ ਸਿੱਧੂ ਜੀ, ਹੁਣ ਅਗਲੇ ਦਿਨਾਂ 'ਚ ਕੀ ਹੋਊਗਾ? ਟਕਰਾਓ ਜਿਹੜਾ ਵਧੂਗਾ, ਕਿਉਂਕਿ ਤੁਹਾਨੂੰ ਯਾਦ ਹੋਊਗਾ ਕਿ ਗਿਆਨੀ ਗੁਰਬਚਨ ਸਿੰਘ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਤਾਂ ਜਿਸ ਤਰੀਕੇ ਨਾਲ ਉਹਨਾਂ ਦੇ ਫੈਸਲਿਆਂ ਦਾ ਵਿਰੋਧ ਹੋਇਆ, ਤਾਂ ਉਸ ਤੋਂ ਮਗਰੋਂ ਗਿਆਨੀ ਗੁਰਬਚਨ ਸਿੰਘ ਕਿਸੇ ਵੀ ਪਬਲਿਕ ਜਨਤਕ ਸਮਾਗਮ ਦੇ ਵਿੱਚ ਜਾ ਕੇ ਸੰਬੋਧਨ ਨਹੀਂ ਸਨ ਕਰ ਸਕੇ, ਤੇ ਈਵਨ ਕਿ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਥੇਦਾਰ ਗੁਰਬਚਨ ਸਿੰਘ ਦੇ ਪੁਤਲੇ ਤੱਕ ਸਾੜੇ ਗਏ ਸੀ।
ਤੇ ਦੂਜੇ ਪਾਸੇ ਕੁਲਦੀਪ ਸਿੰਘ ਗੜਗੱਜ ਜਿਨ੍ਹਾਂ ਨੇ ਅੱਜ ਜੁਆਇਨ ਕੀਤਾ, ਇਹਨਾਂ ਦੀ ਨਿਯੁਕਤੀ ਨੂੰ ਲੈ ਕੇ ਪਹਿਲਾਂ ਹੀ ਜੇਕਰ ਵਾਦ ਵਿਵਾਦ ਪੈਦਾ ਹੋ ਗਿਆ ਤੇ ਉਸ ਵਾਦ ਵਿਵਾਦ ਨੂੰ ਦਰਕਨਾਰ ਕਰਦੇ ਸ਼੍ਰੋਮਣੀ ਕਮੇਟੀ ਧੱਕੇ ਨਾਲ ਉਹਨਾਂ ਨੂੰ ਰਾਤ ਦੇ ਢਾਈ ਵਜੇ ਜੁਆਇਨਿੰਗ ਕਰਾ ਦਿੰਦੀ ਆ, ਤੇ ਕੀ ਫਿਰ ਇਹ ਦਿਨ ਦੀ ਰੌਸ਼ਨੀ ਦੇ ਵਿੱਚ ਕੌਮ ਨੂੰ ਕੋਈ ਸੇਧ ਦੇ ਸਕਣਗੇ?
ਅੜੀ ਸਾਹਿਬ, ਦੂਜੇ ਪਾਸੇ ਇਹ ਵੀ ਹੈ ਨਾ ਗੱਲ ਕਿ ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਹੋਰਾਂ ਨੂੰ ਤਾਜਪੋਸ਼ੀ ਜਿਹੜੀ ਉਹਨਾਂ ਦੀ ਕੀਤੀ ਗਈ ਹੈ ਔਰ ਐਸਜੀਪੀਸੀ ਤੋਂ ਵਾਰ-ਵਾਰ ਕੁਐਸਚਨ ਵੀ ਪੱਤਰਕਾਰ ਪੁੱਛ ਰਹੇ ਆ ਔਰ ਉੱਥੇ ਹੁਣੇ-ਹੁਣੇ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਸੁੱਚਾ ਸਿੰਘ ਲੰਗਾਹ ਵੀ ਉਹਦੇ ਵਿੱਚ ਨੇ, ਤੇ ਉਤੋਂ ਪੱਤਰਕਾਰਾਂ ਵੱਲੋਂ ਪੁੱਛਿਆ ਜਾ ਰਿਹਾ ਕਿ ਭਾਈ ਦੱਸੋ ਕਿ ਕਿੰਨੇ ਵਜੇ ਰਹਿਤ ਮਰਿਆਦਾ ਦੇ ਅਨੁਸਾਰ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੁੰਦਾ ਹੈਗਾ, ਤਾਂ ਉਹ ਵੀ ਜਿਹੜਾ ਉਹ ਦੱਸਣ ਤੋਂ ਅਸਮਰੱਥ ਜਿਹੜਾ ਨਜ਼ਰ ਆ ਰਹੇ ਆ। ਤਾਂ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਦੀ ਤਾਜਪੋਸ਼ੀ ਜਿਹੜੀ ਹੈ ਇਹ ਚੈਲੰਜ ਹੈ ਔਰ ਐਸਜੀਪੀਸੀ ਕੁਝ ਹੋਰ ਕਹਿ ਰਹੀ ਹੈ, ਸੁੱਚਾ ਸਿੰਘ ਲੰਗਾਹ ਕਹਿ ਰਿਹਾ ਕਿ ਖੂਨ ਖਰਾਬੇ ਤੋਂ ਬਚਣ ਦੇ ਲਈ ਇਹ ਕੰਮ ਕੀਤਾ ਹੈ। ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਖੂਨ ਖਰਾਬਾ ਇਸ ਤਰੀਕੇ ਦੇ ਜਥੇਦਾਰ ਦੀ ਨਿਯੁਕਤੀ ਤੇ ਹੀ ਖੂਨ ਖਰਾਬਾ, ਤਾਂ ਫਿਰ ਅੱਗੇ ਹੁਣ ਉਹ ਕਹਿ ਰਿਹਾ ਕਿ ਅਸੀਂ ਇਹਨੂੰ ਪ੍ਰਵਾਨ ਨਹੀਂ ਕਰਨਾ, ਅਸੀਂ ਮੰਨਣਾ ਹੀ ਨਹੀਂ ਹੈ, ਤਾਂ ਵਿਰੋਧ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਔਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਥੇਦਾਰ ਸਾਹਿਬ ਹੋਰਾਂ ਨੇ ਜਦੋਂ ਆਪਣੀ ਇਹ ਸੇਵਾ ਸੰਭਾਲੀ ਹੈ, ਉਹਨਾਂ ਨੇ ਕਿਹਾ ਕਿ ਠੀਕ ਹੈ, ਦੋ ਦਸੰਬਰ ਦੇ ਫੈਸਲੇ ਤਾਂ ਜਿਹੜੇ ਅਸੀਂ ਨਹੀਂ ਚੇਂਜ ਕਰਾਂਗੇ, ਪਰ ਭਰਤੀ ਪ੍ਰਕਿਰਿਆ ਜਿਹਦੇ ਕਰਕੇ ਰੌਲਾ ਆਲਰੇਡੀ ਚੱਲ ਰਿਹਾ, ਜਿਹਦੇ ਕਰਕੇ ਰੌਲਾ ਹੈ, ਉਸ ਭਰਤੀ ਪ੍ਰਕਿਰਿਆ ਦੇ ਉੱਪਰ ਕਹਿੰਦੇ ਅਸੀਂ ਨਜ਼ਰਸ਼ਾਨੀ ਕਰਾਂਗੇ, ਉਸ ਫੈਸਲੇ ਦੇ ਉੱਪਰ ਨਜ਼ਰਸ਼ਾਨੀ ਕਰਾਂਗੇ। ਇਹਦਾ ਭਾਵ ਇਹ ਹੈ ਕਿ ਉਹ ਫੈਸਲਾ ਵਾਪਸ ਲਿਆ ਜਾ ਸਕਦਾ, ਬਾਕੀ ਫੈਸਲੇ ਤਾਂ ਉਹ ਤਕਰੀਬਨ ਤਕਰੀਬਨ ਮੰਨੇ ਹੀ ਜਾ ਚੁੱਕੇ ਆ। ਤਾਂ ਕਿਵੇਂ ਦੇਖਦੇ ਹੋ ਚੀਜ਼ ਨੂੰ?
ਸੁਖਵਿੰਦਰ ਜੀ, ਬੜੀ ਸਥਿਤੀ ਤੁਸੀਂ ਬਿਆਨ ਕੀਤੀ, ਪ੍ਰੈਸ ਕਾਨਫਰੰਸ ਤੋਂ ਗੱਲ ਸ਼ੁਰੂ ਕਰ ਦਿੰਦੇ ਆਪਾਂ, ਮੈਂ ਉੱਥੋਂ ਜਵਾਬ ਦਿੰਦਾ। ਤੁਸੀਂ ਸੁੱਚਾ ਸਿੰਘ ਲੰਗਾਹ ਦੀ ਗੱਲ ਕੀਤੀ ਹੈ। ਹੁਣ ਸੁੱਚਾ ਸਿੰਘ ਲੰਗਾਹ ਵਰਗੇ ਬੰਦੇ ਦਾ ਪਿਛੋਕੜ ਕੀ ਹੈਗਾ ਸਾਰਿਆਂ ਨੂੰ ਪਤਾ, ਤੇ ਕਿਸ ਤਰੀਕੇ ਨਾਲ ਹਰਪ੍ਰੀਤ ਦੇ ਖਿਲਾਫ ਜਾਂ ਇਹ ਚੱਲਦਾ ਰਿਹਾ, ਇਹ ਤਾਂ ਗੱਲ ਚੱਲਦੀ। ਇਸ ਪ੍ਰੈਸ ਕਾਨਫਰੰਸ ਉਹਨਾਂ ਦੀ ਮੌਜੂਦਗੀ ਬੀਤੇ ਦਿਨ ਹੀ ਜ਼ਾਹਿਰ ਹੋ ਗਈ ਸੀ, ਜਿਸ ਤਰੀਕੇ ਨਾਲ ਕੱਲ ਉਹਨਾਂ ਦੀ ਸਟੇਟਮੈਂਟਾਂ ਸਾਹਮਣੇ ਆਈਆਂ। ਦੂਜੇ ਬੰਨੇ ਜਿਹੋ ਜਿਹੇ ਤਰੀਕੇ ਦਾ ਵਰਤਾਰਾ ਜੁਆਇਨਿੰਗ ਕਰਵਾਈ ਗਈ, ਜਿੱਥੇ ਮੈਂ ਆਪਣੀ ਗੱਲ ਛੱਡੀ ਸੀ ਕਿ ਜਿਹੜਾ ਬੰਦਾ ਰਾਤ ਦੇ ਹਨੇਰਿਆਂ ਦੇ ਵਿੱਚ ਜੁਆਇਨ ਕਰਦਾ, ਕੀ ਉਹ ਦਿਨ ਦੀ ਰੌਸ਼ਨੀ ਦੇ ਵਿੱਚ ਲੋਕਾਂ ਦਾ ਸਾਹਮਣਾ ਕਰ ਪਾਊਗਾ? ਦੂਜੇ ਪਾਸੇ ਜਿਸ ਬੰਦੇ ਦੀ ਨਿਯੁਕਤੀ ਨੂੰ ਲੈ ਕੇ ਪਹਿਲਾਂ ਹੀ ਰੌਲਾ ਪੈ ਗਿਆ, ਕੀ ਉਹ ਪੰਥ ਦੇ ਵਿੱਚ ਜਾਂ ਪੰਥ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖਲੋ ਕੇ ਕੋਈ ਹੁਕਮਨਾਮੇ ਜਾਰੀ ਕਰ ਸਕਣਗੇ? ਕਿਉਂਕਿ ਵਿਰੋਧ ਤਾਂ ਸ਼ੁਰੂ ਹੋ ਗਿਆ ਉਹਨਾਂ ਦੀ ਜੁਆਇਨਿੰਗ ਨੂੰ ਲੈ ਕੇ। ਮੈਂ ਗੁਰਬਚਨ ਸਿੰਘ ਉਹਨਾਂ ਦੀ ਉਦਾਹਰਨ ਤਾਂ ਦਿੱਤੀ ਸੀ ਕਿ ਉਹ ਦੇਖ ਲਓ ਕਿ ਕੀ ਕੁਝ ਉਹਨਾਂ ਦੇ ਕਾਰਜਕਾਲ ਦੌਰਾਨ ਹੋਇਆ, ਤੇ ਜਿਸ ਬੰਦੇ ਦੇ ਕਾਰਜਕਾਲ ਦੀ ਨਿਯੁਕਤੀ ਦੇ ਸਮੇਂ ਹੀ ਵਿਰੋਧ ਸ਼ੁਰੂ ਹੋ ਜਾਣ, ਕੀ ਉਹ ਆਪਣੀ ਭੂਮਿਕਾ ਠੀਕ ਤਰੀਕੇ ਨਾਲ ਨਿਭਾ ਸਕਣਗੇ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਦੂਜੇ ਬੰਨੇ ਤੁਸੀਂ ਕੁਲਦੀਪ ਸਿੰਘ ਗੜਗੱਜ ਦੇ ਭਾਸ਼ਣ ਦੀ ਜਦੋਂ ਮੀਡੀਆ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਦੋ ਤਿੰਨ ਗੱਲ ਕੀਤੀ। ਇੱਕ ਤਾਂ ਭਰਤੀ ਪ੍ਰਕਿਰਿਆ ਦੀ ਨਜ਼ਰਸਾਨੀ ਦੀ ਗੱਲ ਕੀਤੀ ਬਿਲਕੁਲ, ਤੇ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਕਹੀ ਕਿ ਹਾਂ ਵੀ ਜੇਕਰ ਸਾਡੀ ਇਸ ਸੇਵਾਦਾਰੀ ਤੇ ਕਿਸੇ ਨੂੰ ਇਤਰਾਜ਼ ਹੈਗਾ, ਨਿਹੰਗ ਜਥੇਬੰਦੀਆਂ ਸੰਤ ਸਮਾਜ ਨੂੰ, ਤਾਂ ਸਾਨੂੰ ਦੱਸ ਦਿਓ, ਅਸੀਂ ਇੱਕ ਮਿੰਟ ਵੀ ਨਹੀਂ ਲਾਵਾਂਗੇ ਸਾਈਡ ਤੇ ਹੋਣ ਲੱਗਿਆ ਆ। ਉਹਨਾਂ ਦੀ ਸਟੇਟਮੈਂਟ ਰਿਕਾਰਡਿੰਗ। ਤੇ ਦੂਜੇ ਪਾਸੇ ਬੰਦਾ ਪੁੱਛੇ ਕਿ ਜਦੋਂ ਜਥੇਬੰਦੀਆਂ ਤੁਹਾਡੀ ਨਿਯੁਕਤੀ ਦੇ ਉੱਤੇ ਹੀ ਸਵਾਲ ਪੈਦਾ ਕਰ ਰਹੀਆਂ ਨੇ, ਤੇ ਇਸ ਤੋਂ ਵੱਡਾ ਫਿਰ ਤੁਹਾਨੂੰ ਹੋਰ ਕੀ ਸਬੂਤ ਚਾਹੀਦਾ? ਤੁਹਾਨੂੰ ਤਾਂ ਇਹ ਚਾਹੀਦਾ ਕਿ ਤੁਹਾਨੂੰ ਇਹ ਸੇਵਾਦਾਰੀ ਲੈਣੀ ਨਹੀਂ ਚਾਹੀਦੀ, ਜਦੋਂ ਕਿਉਂਕਿ ਤੁਸੀਂ ਖੁਦ ਕਹਿ ਰਹੇ ਜੇ ਕਿ ਹਾਂ ਵੀ ਜੇ ਕਿਸੇ ਨੂੰ ਕੋਈ ਇਤਰਾਜ਼ ਹੈਗਾ, ਅਸੀਂ ਪੰਥ ਨੂੰ ਸੇਧ ਦੇਣ ਵਾਸਤੇ ਆਏ ਹਾਂ, ਤਾਂ ਅਸੀਂ ਪੰਥ ਨੂੰ ਸੇਧ ਦੇਣ ਕੇ ਇਸ ਕਰਕੇ ਆਏ, ਤੇ ਜੇ ਕਿਸੇ ਨੂੰ ਇਤਰਾਜ਼ ਹੋਇਆ ਤਾਂ ਅਸੀਂ ਪਾਸੇ ਹੋ ਜਾਂਗੇ। ਪਾਸੇ ਹੋਣ ਸੰਬੰਧੀ ਤਾਂ ਲੋਕ ਤੁਹਾਨੂੰ ਜਥੇਬੰਦੀਆਂ ਪਹਿਲਾਂ ਕਹਿ ਰਹੀਆਂ ਨੇ, ਸੰਤ ਸਮਾਜ ਪਹਿਲਾਂ ਕਹਿ ਰਿਹਾ, ਜਾਂ ਲੋਕਾਂ ਦੇ ਵਿੱਚ ਵਿਰੋਧ ਪਹਿਲਾਂ ਪ੍ਰਗਟ ਹੋ ਰਿਹਾ, ਤਾਂ ਫਿਰ ਤੁਸੀਂ ਜੁਆਇਨਿੰਗ ਕਿਉਂ ਕਰ ਰਹੇ ਜੀ?
ਵੱਡੀ ਗੱਲ ਆ ਸੁਖਵਿੰਦਰ ਜੀ ਕਿ ਇਸ ਵੇਲੇ ਜਿਸ ਤਰੀਕੇ ਨਾਲ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਮੈਂ ਸ਼ਬਦ ਲੱਗਾ ਵਰਤਨ, ਬੀਤੇ ਸਮੇਂ ਦੇ ਵਿੱਚ ਵੀ ਭਾਈ ਰਣਜੀਤ ਸਿੰਘ ਉਹਨਾਂ ਨੂੰ ਵਰਤਿਆ ਗਿਆ, ਬੜਿਆਂ ਜਥੇਦਾਰਾਂ ਨੂੰ ਵਰਤਿਆ ਜਾਂਦਾ ਰਿਹਾ ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਜਲੀਲ ਕਰਕੇ ਕੱਢਿਆ ਜਾਂਦਾ ਰਿਹਾ। ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਜਿਸ ਤਰੀਕੇ ਨਾਲ ਪਤਾ ਸੂਤਰ ਦੱਸਦੇ ਨੇ ਕਿ ਸਰਦਾਰ ਧੜੇ ਵੱਲੋਂ ਇਹ ਜੁਆਇਨਿੰਗ ਜਿਹੜੀ ਆ ਕਰਵਾਈ ਗਈ ਆ ਜਾਂ ਰਾਤ ਨੂੰ ਜੋ ਪ੍ਰਬੰਧ ਉਲੀਕੇ ਗਏ, ਪਰ ਕੀ ਭਵਿੱਖ ਦੇ ਵਿੱਚ ਕੇਵਲ ਤੇ ਕੇਵਲ ਭਰਤੀ ਮਾਮਲੇ ਦੀ ਪ੍ਰਕਿਰਿਆ ਦੇ ਹੁਕਮਨਾਮੇ ਉੱਤੇ ਨਜ਼ਰਸਾਨੀ ਹੋਊਗੀ ਜਾਂ ਸਭ ਤੋਂ ਵੱਡਾ ਜਿਹੜਾ ਫਖਰੇ ਕੌਮ ਜਿਹੜਾ ਅਵਾਰਡ ਜਿਹੜਾ ਵਾਪਸ ਲੈ ਲਿਆ ਗਿਆ ਸੀ, ਜਿਸ ਨੂੰ ਲੈ ਕੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਕਦੇ ਵੀ ਇਸ ਗੱਲ ਨੂੰ ਭੁੱਲੇ ਨਹੀਂ ਕਿ ਉਹਨਾਂ ਦੇ ਪਿਤਾ ਦੀ ਜਿਹੜੀ ਇੱਕ ਸਮੁੱਚੀ ਸਿਆਸਤ ਸੀ ਉਹ ਜ਼ੀਰੋ ਕਰ ਦਿੱਤੀ ਗਈ। ਕਹਿੰਦੇ ਇਹ ਚੀਜ਼ ਨੂੰ ਲੈ ਕੇ ਹੀ ਉਹਨਾਂ ਵੱਲੋਂ ਇਹ ਸਾਰਾ ਜਿਹੜਾ ਵਰਤਾਰਾ ਆ ਇਹ ਸਿਰਜਿਆ ਜਾ ਰਿਹਾ। ਤਾਂ ਅਜਿਹੀ ਸਥਿਤੀ ਦੇ ਵਿੱਚ ਜਿੱਥੇ ਭਰਤੀ ਪ੍ਰਕਿਰਿਆ ਦੀ ਗੱਲ ਤੇ ਉੱਤੇ ਜਥੇਦਾਰ ਗੜਗੱਜ ਨੇ ਗੱਲ ਕਹੀ ਆ, ਔਰ ਸੁਖਵਿੰਦਰ ਜੀ ਹੋ ਸਕਦਾ ਕਿ ਅਗਲੇ ਦਿਨਾਂ 'ਚ ਫਖਰੇ ਕੌਮ ਜਿਹੜਾ ਅਵਾਰਡ ਪ੍ਰਕਾਸ਼ ਸਿੰਘ ਬਾਦਲ ਨੂੰ ਵਾਪਸ ਲਿਆ ਗਿਆ ਸੀ, ਹੋ ਸਕਦਾ ਕਿ ਉਹਦੇ ਸੰਬੰਧੀ ਵੀ ਕੋਈ ਨਾ ਕੋਈ ਹੁਕਮਨਾਮਾ ਜਿਹੜਾ ਉਹ ਜਾਰੀ ਕਰਵਾਇਆ ਜਾ ਸਕੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਅੰਦਰ ਕਹਿੰਦੇ ਇਹ ਇੱਕ ਜਲਨ, ਇੱਕ ਅੱਗ ਜਿਹੜੀ ਭੜਕੀ ਪਈ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਪਿਤਾ ਦੀ ਜਿਹੜੀ ਪੂਰੀ ਸਿਆਸਤ ਜਿਹੜੀ ਆ ਉਹ ਜ਼ੀਰੋ ਕਰ ਦਿੱਤੀ ਗਈ ਜਥੇਦਾਰਾਂ ਵੱਲੋਂ। ਤਾਂ ਕਹਿੰਦੇ ਇਹ ਸਾਰਾ ਵਰਤਾਰਾ ਹੀ ਤਾਂ ਜਿਹੜਾ ਉਹ ਸਿਰਜਿਆ ਜਾ ਰਿਹਾ। ਬਾਕੀ ਰਹੀਆਂ ਸਿੱਧੂ ਸਾਹਿਬ ਜਿਹੜੀਆਂ ਮਰਿਆਦਾ ਦੀਆਂ ਗੱਲਾਂ, ਮਰਿਆਦਾਵਾਂ ਦੀਆਂ ਗੱਲਾਂ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੱਧਰ ਤੇ ਕਰਦੀ ਆ। ਜੇਕਰ ਗਿਆਨੀ ਹਰਪ੍ਰੀਤ ਸਿੰਘ ਹੁਣੀ ਪੰਜਾਂ ਪਿਆਰਿਆਂ ਦੀ ਮੌਜੂਦਗੀ ਨੂੰ ਸੱਦ ਕੇ ਕੀਰਤਨ ਨੂੰ ਬੰਦ ਕਰਾ ਕੇ ਦਰਬਾਰ ਸਾਹਿਬ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਣੇ ਗੁਨਾਹ ਮੰਨਦੇ ਆ, ਤਾਂ ਉਹ ਚੀਜ਼ ਨੂੰ ਤਾਂ ਧਰਮ ਕਮੇਟੀ ਇਹ ਗੱਲ ਦਾ ਆਬਜੈਕਸ਼ਨ ਕਰਦੀ ਕਿ ਇਹ ਮਰਿਆਦਾ ਦੀ ਘੋਰ ਉਲੰਘਣਾ। ਤੇ ਦੂਜੇ ਪਾਸੇ ਜਦੋਂ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੋਇਆ ਤਾਂ ਉਸ ਵਕਤ ਪੰਜ ਪਿਆਰਿਆਂ ਦੀ ਮੌਜੂਦਗੀ ਨੂੰ ਸੱਦ ਕੇ ਜਥੇਦਾਰ ਨੂੰ ਤਾਜਪੋਸ਼ੀ ਜਿਹੜੀ ਕਰਵਾ ਦਿੱਤੀ ਜਾਂਦੀ ਹੈ, ਫਿਰ ਕੀ ਇਹ ਮਰਿਆਦਾ ਦੇ ਵਿੱਚ ਹੈਗੀ? ਆਪਣੇ ਆਪ ਦੇ ਵਿੱਚ ਪ੍ਰਸ਼ਨ ਇਹ ਹੈਗਾ। ਸੈਕੰਡਲੀ, ਪੰਥ ਦੀ ਸਰਮੌਰ ਸੰਸਥਾ ਦੇ ਮੁਖੀ ਦੀ ਤਾਜਪੋਸ਼ੀ ਹੋਣੀ ਹੋਵੇ ਤਾਂ ਹੋਣੀ ਉਹ ਹਨੇਰਿਆਂ 'ਚ ਹੋਵੇ, ਤਾਂ ਇਹ ਤਾਂ ਆਪਣੇ ਆਪ ਦੇ ਵਿੱਚ ਸਵਾਲ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵੇਲੇ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ, ਸੁਖਵਿੰਦਰ ਜੀ ਇਹ ਚਰਚਾ ਦਾ ਵਿਸ਼ਾ ਨਹੀਂ ਹੈ। ਚਰਚਾ ਦਾ ਵਿਸ਼ਾ ਇਹ ਹੈ ਕਿ ਉਹਦੇ ਕੋਲ ਕਰਵਾ ਕੌਣ ਰਿਹਾ ਆ, ਔਰ ਜੋ ਕੁਝ ਇਸ ਵੇਲੇ ਪੰਥਕ ਹਾਲਾਤ ਬਣੇ ਆ ਸਿੱਧੂ ਸਾਹਿਬ, ਇਹ ਆਉਂਦਿਆਂ ਦਿਨਾਂ ਵਿੱਚ ਸਮੁੱਚੀ ਸਿੱਖ ਪੰਥ ਵਾਸਤੇ ਖਤਰਨਾਕ ਘਾਤਕ ਸਿੱਧ ਹੋ ਸਕਦੇ ਆ। ਜਿਸ ਤਰੀਕੇ ਨਾਲ ਸੁੱਚਾ ਲੰਗਾਹ ਕਹੀ ਜਾਂਦਾ ਖੂਨ ਖਰਾਬਾ ਤੋਂ ਡਰ ਤੋਂ ਕੀਤਾ ਗਿਆ, ਜੇ ਖੂਨ ਖਰਾਬੇ ਦਾ ਇੰਨਾ ਹੀ ਡਰ ਹੁੰਦਾ ਤਾਂ ਫਿਰ ਇਹ ਨਿਯੁਕਤੀਆਂ ਹੋਣੀਆਂ ਨਹੀਂ ਚਾਹੀਦੀਆਂ। ਜਿਸ ਤਰੀਕੇ ਨਾਲ shiromani akali dal ਦੇ ਅੰਦਰੋਂ ਵਿਰੋਧ ਉੱਠਦਾ ਪਿਆ, ਉਸ ਵਿਰੋਧ ਨੂੰ ਸ਼ਾਂਤ ਕਰ ਲੈਣਾ ਚਾਹੀਦਾ ਸੀ, ਨਾ ਕਿ ਤੁਸੀਂ ਅਜਿਹੀਆਂ ਕਾਰਵਾਈਆਂ ਕਰਕੇ ਸਥਿਤੀਆਂ ਨੂੰ ਹੋਰ ਜਿਹੜੀਆਂ ਗੱਲ ਕਰੋ। ਹੁਣ ਸੁੱਚਾ ਸਿੰਘ ਲੰਗਾਹ ਜਾਂ ਰਘੂਜੀਤ ਸਿੰਘ ਵਿਰਕ ਜਿਹੜਾ ਬੰਦਾ ਜਿਹੜਾ ਮਹਾਰਾਸ਼ਟਰ ਦੇ ਇੱਕ ਵਿਦਿਅਕ ਅਦਾਰੇ ਦਾ ਟਰਸਟ ਦਾ ਚੇਅਰਮੈਨ ਆ, ਉਹਨੂੰ ਕਿਸੇ ਨੇ ਚੁੱਕਿਆ, ਸਾਰੇ ਫੈਸਲੇ ਉਹ ਲੈ ਰਿਹਾ, ਕੀ ਉਹ ਆਪਣੇ ਪੱਧਰ ਤੇ ਇਹ ਫੈਸਲੇ ਲੈ ਸਕਦਾ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ
ਹੁਣ ਸਥਿਤੀਆਂ ਜਿਹੜੀਆਂ ਅਣਖੀ ਸਾਹਿਬ ਹਾਲੇ ਹਾਲੇ ਨਿਬੜਨ ਵਾਲੀਆਂ ਨਹੀਂ, ਹਾਲੇ ਸਥਿਤੀਆਂ ਘਾਤਕ ਹੁੰਦੀਆਂ ਜਾ ਰਹੀਆਂ ਨੇ। ਜਥੇਬੰਦੀਆਂ ਕਹਿੰਦੇ ਅਸੀਂ ਇਹਦਾ ਵਿਰੋਧ ਕਰਾਂਗੇ, ਉਧਰੋਂ ਜਿਹੜਾ ਹੋ ਗਿਆ ਉਹ ਹੋਲੇ ਮਹੱਲੇ ਦਾ ਦਿਹਾੜਾ ਜਿਹੜਾ ਉਹ ਆ ਚੁੱਕਿਆ ਤੇ ਲੱਖਾਂ ਦਾ ਉੱਥੇ ਇਕੱਠ ਹੋਣਾ ਸੰਗਤਾਂ ਦਾ, ਤੇ ਜੇ ਜਥੇਦਾਰ ਸਾਹਿਬ ਉੱਥੇ ਕੋਈ ਹਰਕਤ ਕਰਦੇ ਆ ਤਾਂ ਫਿਰ ਅੱਗੋਂ ਮਤਲਬ ਹਰਕਤ ਦਾ ਕਹਿਣ ਦਾ ਭਾਵ ਇਹ ਹੈ ਕਿ ਉੱਥੇ ਕੋਈ ਵਿਚਰਦੇ ਆ ਉਸ ਤਰੀਕੇ ਦੇ ਨਾਲ ਜਥੇਦਾਰ ਦੇ ਤੌਰ ਤੇ, ਤਾਂ ਦੂਜੇ ਕਹਿੰਦੇ ਕਿ ਅਸੀਂ ਨਹੀਂ ਸਵੀਕਾਰ ਕਰਾਂਗੇ, ਤਾਂ ਫਿਰ ਉੱਥੇ ਸਥਿਤੀਆਂ ਜਿਹੜੀਆਂ ਉਹ ਘਾਤਕ ਸਿੱਧ ਹੋ ਸਕਦੀਆਂ।
ਜੀ।
ਆਉਣ ਵਾਲੇ ਦਿਨ ਜਿਹੜੇ ਹੋਰ ਵੀ ਘਾਤਕ ਹੋਣਗੇ, ਦੇਖਦੇ ਆ ਕਿ ਇਸ ਨੂੰ ਕਿਵੇਂ ਜਿਹੜਾ ਉਹ ਨਜਿੱਠਿਆ ਜਾਊਗਾ, ਇਹ ਵੀ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਜਿਵੇਂ ਜਿਵੇਂ ਕੋਈ ਨਾ ਕੋਈ ਅਪਡੇਟ ਆਉਂਦੀ ਰਹੂਗੀ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝੀ ਜਿਹੜੀ ਆ ਕਰਦੇ ਰਵਾਂਗੇ। ਉਧਰੋਂ ਦੂਜੇ ਪਾਸੇ ਬਹੁਤ ਅਹਿਮ ਖਬਰ ਹੈ, ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਜਿਹੜੀ ਆਪਣੀ ਗੱਲ ਰੱਖੀ ਅਣਖੀ ਸਾਹਿਬ, ਤਾਂ ਉਹਦੇ ਨਾਲ ਕੁਝ ਹੋਰ ਸਾਥੀਆਂ ਨੇ ਰੱਖੀ ਤੇ ਕਹਿੰਦੇ ਕਿ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ ਉਹਨਾਂ ਨੂੰ ਔਰ ਬਗਾਵਤ ਨਾਮ ਦਿੱਤਾ ਗਿਆ।
ਜੀ।
ਤਾਂ ਕਿਵੇਂ ਦੇਖਦੇ ਹੋ ਕਿ ਜਿਹੜੇ ਇਹ ਨੋਟਿਸ ਗਏ ਆ ਕਿ ਇਹਨਾਂ ਦੇ ਜਵਾਬ ਆਉਣਗੇ ਜਾਂ ਜਵਾਬ ਠੋਕਵੇਂ ਆਉਣਗੇ, ਕਿ ਕੋਈ ਕਾਰਵਾਈ ਵਾਲੇ ਪਾਸੇ ਤਾਂ ਨਹੀਂ ਚੱਲਿਆ ਜਾਊ ਜਾਂ ਨੋਟਿਸਾਂ ਨਾਲ ਹੀ ਸਾਰ ਲਿਆ ਜਾਊ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਕੱਲ੍ਹ balwinder singh bhunder ਦੀ ਐਕਟੀਵਿਟੀ ਰਹੀ ਹੈ, ਬੜੀ ਵਾਰੀ ਉਹ ਟੀਵੀ ਤੇ ਆਏ, ਉਹ ਟੀਵੀ ਤੇ ਆਣ ਕੇ ਪਹਿਲਾਂ ਜਿਸ ਤਰੀਕੇ ਨਾਲ ਆਪਾਂ ਸਵੇਰ ਦੇ ਪ੍ਰੋਗਰਾਮ 'ਚ ਗੱਲ ਕੀਤੀ ਕਿ ਪਿੱਠ 'ਚ ਛੁਰਾ ਨਹੀਂ ਮਾਰਿਆ, ਬਾਅਦ 'ਚ ਕਿਤੇ ਹਾਂਜੀ ਮਾਰਿਆ, ਇਹੋ ਜਿਹੇ ਬਿਆਨਾਂ ਦੀ ਬਾਅਦ ਦੇ ਵਿੱਚ ਬਾਅਦ ਦੇ ਵਿੱਚ ਹਰਚਰਨ ਸਿੰਘ ਬੈਂਸ ਹੁਣੀ ਵੀ ਆਉਂਦੇ, ਕਹਿੰਦੇ ਕਿ ਸਾਰੀ ਜ਼ਿੰਮੇਵਾਰੀ ਜਿਹੜੀ ਆ ਮੈਂ ਲੈਣਾ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਦੇ ਮੀਡੀਆ ਸਲਾਹਕਾਰ ਰਹੇ ਆ ਸਿੱਧੂ ਜੀ। ਤੇ ਇਸ ਵਕਤ ਜੋ ਲੱਗ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਦੀ ਇਹ ਵਰਕਿੰਗ ਕਮੇਟੀ ਵਰਕਿੰਗ ਪ੍ਰਧਾਨ ਹੋਣੀ ਇੱਕ ਅਸੀਂ ਕਹਿ ਸਕਦੇ ਕਿ ਸਖਤ ਕਾਰਵਾਈ ਕਰਨ ਦੇ ਮੂਡ 'ਚ ਨੇ, ਤਾਂ ਜੋ ਪਾਰਟੀ ਦੇ ਅੰਦਰ ਜਿਹੜੀਆਂ ਬਾਗੀ ਸੁਰਾਂ ਜਿਹੜੀਆਂ ਉੱਠ ਰਹੀਆਂ ਨੇ ਉਹਨਾਂ ਦੇ ਉੱਤੇ ਕਾਬੂ ਜਿਹੜਾ ਪਾਇਆ ਜਾ ਸਕੇ। ਤਾਂ ਇਹ ਸਭ ਕਾਸੇ ਦੇ ਵਿੱਚ ਉਹਨੂੰ ਪਤਾ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਾਰਨ ਦੱਸੋ ਨੋਟਿਸ ਤੇ ਉਹਨਾਂ ਦੇ ਸਾਥੀਆਂ ਨੂੰ ਕਾਰਨ ਦੱਸੋ ਨੋਟ ਜਿਹੜੇ ਆ ਉਹ ਜਾਰੀ ਜਿਹੜੇ ਉਹ ਕਰ ਦਿੱਤੇ ਗਏ ਆ। ਹੁਣ ਸਿੱਧੂ ਜੀ, ਜੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬੀਤੇ ਇਤਿਹਾਸ ਨੂੰ ਵੇਖੀਏ, ਖਾਸ ਤੌਰ ਤੇ ਬੰਦਿਆਂ ਨੂੰ ਬਾਹਰ ਕੱਢਣ ਦੀ ਪ੍ਰਕਿਰਿਆ ਦੇ ਵਿੱਚ, ਤਾਂ ਉੱਥੇ ਤਾਂ ਸਿਕੰਦਰ ਸਿੰਘ ਮਲੂਕਾ ਜਿਹੜੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸਨ, ਉਹਨਾਂ ਨੂੰ ਵੀ ਕੱਢ ਦਿੱਤਾ ਗਿਆ ਸੀ ਆਪਣੇ ਪੱਧਰ ਤੇ। ਇਸੇ ਤਰੀਕੇ ਨਾਲ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਕੱਢ ਦਿੱਤਾ ਗਿਆ ਸੀ, ਕੋਈ ਉਹਨਾਂ ਕੋਲ ਸਪਸ਼ਟੀਕਰਨ ਜਿਹੜਾ ਉਹ ਨਹੀਂ ਸੀ ਮੰਗਿਆ ਗਿਆ। ਪਰ ਕਿਉਂਕਿ ਹੁਣ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦਾ ਸਵਾਲ ਆ, ਬਿਕਰਮ ਸਿੰਘ ਮਜੀਠੀਆ ਇਸ ਵੇਲੇ ਦੂਜੇ ਨੰਬਰ ਤੇ ਨੇਤਾ ਨੇ ਸੁਖਬੀਰ ਸਿੰਘ ਬਾਦਲ ਤੋਂ ਬਾਅਦ, ਦੋ ਨੰਬਰ ਦੇ ਕਦਾਵਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤੇ ਇੱਕ ਉਹਨਾਂ ਦਾ ਚੰਗਾ ਅਸੀਂ ਪ੍ਰਭਾਵ ਆ ਸਮੁੱਚੇ ਅਕਾਲੀ ਦਲ ਦੇ ਵਿੱਚ, ਤਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਇੰਨੇ ਸੌਖੇ ਤਰੀਕੇ ਨਾਲ ਜਿਹੜੀ ਕਰਨੀ, ਮੈਨੂੰ ਲੱਗਦਾ ਨਹੀਂ ਕਿ balwinder singh bhunder ਵਰਗੇ ਵਿਅਕਤੀ ਦੇ ਹੱਥ ਹੋਵੇ ਜਾਂ ਦਲਜੀਤ ਚੀਮੇ ਵਰਗੇ ਦੇ ਹੱਥ ਹੋਵੇ, ਕਿਉਂਕਿ ਜੇਕਰ ਇਹਦੇ ਉਹਨਾਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਹਾਲਾਂਕਿ ਸੰਦੇਸ਼ ਤਾਂ ਇਹੋ ਹੀ, ਇਸ਼ਾਰੇ ਤਾਂ ਇਹੋ ਦਿੱਤੇ ਜਾ ਰਹੇ ਕਿ ਹਾਂ ਵੀ ਉਹਨਾਂ ਦੇ ਖਿਲਾਫ ਇੱਕ ਤਕੜਾ ਐਕਸ਼ਨ ਜਿਹੜਾ ਕੀਤਾ ਜਾ ਸਕਦਾ। ਤੇ ਜੇ ਸਿੱਧੂ ਜੀ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦੇ ਕਾਰਨ ਦੱਸੋ ਨੋਟਿਸ ਦੇ ਉੱਤੇ ਕਾਰਵਾਈ ਕਰਦੇ ਆ ਜਾਂ ਉਹਨਾਂ ਸੰਤੁਸ਼ਟੀ ਨਹੀਂ ਪ੍ਰਗਟ ਕਰਦੇ ਤੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੰਦੇ ਆ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਸੁਖਵਿੰਦਰ ਜੀ ਟੁੱਟ ਸਕਦਾ, ਦੋ ਫਾੜ ਜਿਹੜਾ ਹੋ ਸਕਦਾ। ਅੱਗੇ ਵੀ ਇਹ ਦੋ ਫਾੜ ਹੀ ਆ, ਪਰ ਖਾਸ ਤੌਰ ਤੇ ਜਿੰਨਾ ਚਿਰ ਬਿਕਰਮ ਸਿੰਘ ਮਜੀਠੀਆ ਨਾਲ ਸਨ ਉਹ ਤਾਂ ਓਨਾ ਚਿਰ ਸ਼੍ਰੋਮਣੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਦੀ ਸਥਿਤੀ ਜਿਹੜੀ ਆ ਬਾਗੀ ਧੜਿਆਂ ਦੇ ਵਿੱਚ ਸਭ ਤੋਂ ਮਜ਼ਬੂਤ ਸੀ, ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਕਰਕੇ। ਤੇ ਜੇਕਰ ਬਿਕਰਮ ਸਿੰਘ ਮਜੀਠੀਆ ਤੋਂ ਉਹਨਾਂ ਦੇ ਸਾਥੀਆਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਸੁਖਵਿੰਦਰ ਜੀ ਉਹ ਨਹੀਂ ਜੇ ਰਹਿਣੀ ਸੁਖਬੀਰ ਸਿੰਘ ਬਾਦਲ ਦੀ ਜੋ ਪਹਿਲਾਂ ਸੀ। ਤਾਂ ਅਜਿਹੀ ਸਥਿਤੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਏਡੀ ਛੇਤੀ ਜਿਹੜੀ ਕਾਰਵਾਈ ਹੋਵੇਗੀ ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਪਰ ਹਾਂ, ਦੂਜੇ ਪਾਸੇ ਜਿਸ ਤਰੀਕੇ ਨਾਲ ਕਾਰਨ ਦੱਸੋ ਨੋਟਿਸ ਉਹਨਾਂ ਨੂੰ ਜਾਰੀ ਕੀਤੇ ਗਏ ਆ, ਜਵਾਬ ਉਹ ਜ਼ਰੂਰ ਦੇਣਗੇ ਔਰ ਇਹ ਸਵਾਲ ਉਠਾਉਣਗੇ ਕਿ ਹਾਂ ਵੀ ਦੱਸੋ ਇਹਦੇ ਵਿੱਚ ਅਸੀਂ ਗਲਤ ਕਿਹਾ ਕੀ।
ਕਿਉਂਕਿ ਜੋ ਕੁਝ ਉਹਨਾਂ ਨੇ ਕਿਹਾ, ਉਹਨਾਂ ਨੇ ਤਾਂ ਆਪਣੇ ਮਨ ਦੀਆਂ ਫੀਲਿੰਗ ਜਿਹੜੀਆਂ ਨੇ ਉਹ ਵਿਅਕਤ ਕੀਤੀਆਂ ਨੇ, ਤੇ ਦੂਸਰੇ ਪਾਸੇ ਪਾਰਟੀ ਜਿਹੜੀ ਆ ਉਹਨਾਂ ਦੇ ਸੰਬੰਧੀ ਕਾਰਵਾਈ ਕਰਨ ਨੂੰ ਕਾਹਲੀ ਨਜ਼ਰ ਆ ਰਹੀ ਹੈ, ਜਿਸ ਤਰੀਕੇ ਦੇ ਤਿੱਖੇ ਬਿਆਨਬਾਜ਼ੀ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ। ਤੇ ਜੇਕਰ ਉਹਨਾਂ ਦੇ ਧੜਿਆਂ ਵੱਲੋਂ ਵੀ ਸੁਖਵਿੰਦਰ ਜੀ, ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਕਾਰਨ ਦੱਸੋ ਨੋਟਿਸ ਦੇ ਜਵਾਬ ਜਿਸ ਤਰੀਕੇ ਨਾਲ ਦੇਣੇ ਸ਼ੁਰੂ ਕਰ ਦਿੱਤੇ, ਤਾਂ ਸ਼ਾਇਦ ਵੀ shiromani akali dal ਦੀ ਲੀਡਰਸ਼ਿਪ ਨੂੰ ਜਿਹੜੀ ਮੌਜੂਦਾ ਇਸ ਵੇਲੇ ਨਜ਼ਰ ਆ ਰਹੀ ਹੈ ਕੋਈ ਰਾਹ ਨਾ ਦਿਖੇ ਉਹਨਾਂ ਤੋਂ ਭੱਜਣ ਤੋਂ ਸਿਵਾ, ਕਿਉਂਕਿ shiromani akali dal ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਕੱਦ ਜਿਹੜਾ ਸੁਖਬੀਰ ਬਾਦਲ ਤੋਂ ਬਾਅਦ ਦੋ ਨੰਬਰ ਦਾ ਕੱਦ ਹੈਗਾ ਤੇ ਉਹਨਾਂ ਦੀ ਇੱਕ ਪਛਾਣ ਆ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਅਜੇ ਏਡੀ ਸੌਖੀ ਲੱਗਦੀ ਨਹੀਂ। ਬਾਕੀ ਹਾਂ, ਇਹ ਗੱਲ ਹੋ ਸਕਦੀ ਕਿ balwinder singh bhunder ਜਾਂ ਹੋਰ ਵਰਕਿੰਗ ਕਮੇਟੀ ਲੋਕਾਂ ਦੂਜੇ ਲੋਕਾਂ ਨੂੰ ਸੰਦੇਸ਼ ਦੇਣ ਵਾਸਤੇ ਅਨੁਸ਼ਾਸਨੀ ਕਾਰਵਾਈ ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਰੇ, ਪਰ ਜੇਕਰ ਅਜਿਹਾ ਹੁੰਦਾ ਤਾਂ ਅਕਾਲੀ ਦਲ ਫਿਰ ਇਹ ਗੱਲ ਪੱਕੀ ਆ ਕਿ ਫਿਰ ਦੋ ਧੜਿਆਂ ਦੇ ਵਿੱਚ ਵੰਡਿਆ ਜਾ ਸਕਦਾ ਹੈਗਾ। ਜੀ
ਚਲੋ ਉਧਰ ਅਣਖੀ ਸਾਹਿਬ, ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਧਾਇਕਾਂ ਤੇ ਮੰਤਰੀਆਂ ਦੇ ਜਿਹੜੇ ਆ ਘਰ ਘੇਰੇ ਜਾਣੇ ਆ, ਕਿਸ ਸੰਦਰਭ ਦੇ ਵਿੱਚ ਕਿਵੇਂ ਦੇਖਦੇ ਹੋ ਇਸ ਪੂਰੀ ਕਾਰਵਾਈ ਨੂੰ? ਆਪਾਂ ਉਦਣ ਵੀ ਗੱਲ ਕੀਤੀ ਸੀਗੀ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਬਜਾਏ ਜਦੋਂ ਇਹਨਾਂ ਦੇ ਵਿਧਾਇਕਾਂ ਤੇ ਵਿਧਾਇਕਾਂ ਦੇ ਪਰਿਵਾਰਾਂ ਨੂੰ ਘਰੋਂ ਨਿਕਲਣਾ ਬਾਹਰ ਬੰਦ ਕਰ ਦਿੱਤਾ ਜਾਊ ਤਾਂ ਫੇਰ ਇਹਨਾਂ ਦੇ ਕੰਨ ਤੇ ਜੂੰ ਸਰਕਣੀ ਹੈ।
ਬਿਲਕੁਲ ਸੁਖਵਿੰਦਰ ਜੀ, ਕਿਉਂਕਿ ਪੰਜ ਮਾਰਚ ਨੂੰ ਚੰਡੀਗੜ੍ਹ ਵਿਖੇ ਭਾਰਤੀ ਕਿਸਾਨ ਯੂਨੀਅਨ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਚੰਡੀਗੜ੍ਹ ਵਿਖੇ ਧਰਨਾ ਦੇਣ ਦਾ ਐਲਾਨ ਜਿਹੜਾ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ ਜਾਂ ਹੋਰ ਜਥੇਬੰਦੀਆਂ। ਤਾਂ ਸਰਕਾਰ ਨੇ ਕਿਸਾਨਾਂ ਦੇ ਉਸ ਧਰਨੇ ਨੂੰ ਅਸਫਲ ਕਰਨ ਵਾਸਤੇ ਪੁਲਿਸ ਦੀ ਜਿਹੜੀ ਸਹਾਇਤਾ ਲਈ, ਪੰਜਾਬ ਪੁਲਿਸ ਨੇ ਵੱਡੇ ਵੱਡੇ ਜਿਹੜੇ ਆਪਣੇ ਕਿਸਾਨ ਯੂਨੀਅਨ ਦੇ ਨੇਤਾ ਸਨ ਉਹਨਾਂ ਨੂੰ ਅਰੈਸਟ ਜਿਹੜਾ ਕਰ ਲਿਆ ਸੀ ਤੇ ਚੰਡੀਗੜ੍ਹ ਵਿਖੇ ਪਹੁੰਚਣ ਨਹੀਂ ਸੀ ਦਿੱਤਾ। ਤਾਂ ਉਸ ਵਕਤ ਫਿਰ ਕਿਸਾਨ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਸੀ ਕਿ ਦਸ ਮਾਰਚ ਨੂੰ ਅਸੀਂ ਵਿਧਾਇਕਾਂ ਦੇ ਜਿਹੜੇ ਆਪਣੇ ਜਿਹੜੇ ਵਿਧਾਇਕ ਨੇ ਆਮ ਆਦਮੀ ਸੱਤਾਧਾਰੀ ਧਿਰ ਦੇ, ਉਹਨਾਂ ਦੇ ਜਿਹੜੇ ਘਰ ਜਿਹੜੇ ਘੇਰਦੇ ਨੇ, ਕਿਉਂਕਿ ਕਿਸਾਨ ਜਥੇਬੰਦੀਆਂ ਦੀ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੁੰਦੀ ਹੈ ਆਪਣੀਆਂ ਅਠਾਰਾਂ ਮੰਗਾਂ ਨੂੰ ਲੈ ਕੇ। ਅਠਾਰਾਂ ਮੰਗਾਂ ਦੇ ਵਿੱਚੋਂ ਕਹਿੰਦੇ ਨੇ ਕਿ ਤੇਰਾਂ ਮੰਗਾਂ ਤਾਂ ਸਰਕਾਰ ਜਿਹੜੀ ਸੁਣ ਰਹੀ ਸੀ, ਤਾਂ ਜਦੋਂ ਪੰਜ ਜਿਹੜੀਆਂ ਬਾਕੀ ਮੰਗਾਂ ਰਹਿ ਗਈਆਂ ਸਨ ਤਾਂ ਉੱਥੇ ਫਿਰ ਜਿਹੜਾ ਪੇਚ ਫਸ ਗਿਆ, ਤੇ ਫਿਰ ਮੁੱਖ ਮੰਤਰੀ ਸਾਹਿਬ ਗੁੱਸੇ 'ਚ ਆ ਗਏ, ਤਾਂ ਮੁੱਖ ਮੰਤਰੀ ਸਾਹਿਬ ਮੀਟਿੰਗ ਨੂੰ ਛੱਡ ਕੇ ਬਾਹਰ ਚਲੇ ਗਏ। ਤਾਂ ਕਿਸਾਨ ਜਥੇਬੰਦੀਆਂ ਦੇ ਪ੍ਰਤੀ ਉਹਨਾਂ ਨੇ ਆਣ ਕੇ ਟਵੀਟ ਵੀ ਜਿਹੜੇ ਉਹ ਕੀਤੇ ਸਨ। ਤਾਂ ਉਸ ਗੱਲ ਨੂੰ ਲੈ ਕੇ ਫਿਰ ਕਿਸਾਨ ਜਥੇਬੰਦੀਆਂ ਨੇ ਕਿਹਾ ਠੀਕ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਕਿ ਜਿਹੜੇ ਤੁਹਾਡੇ ਧਰਨੇ ਤੇ ਮੋਰਚੇ ਲੱਗਦੇ ਆ ਉਹਨਾਂ ਨਾਲ ਆਮ ਲੋਕ ਪ੍ਰਭਾਵਿਤ ਹੁੰਦੇ ਆ, ਤਾਂ ਮੈਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਆ, ਮੇਰੀ ਜ਼ਿੰਮੇਵਾਰੀ ਕੇਵਲ ਤੁਹਾਡੇ ਪ੍ਰਤੀ ਨਹੀਂ ਪੰਜਾਬ ਦੇ ਦੂਜਿਆਂ ਵਰਗਾਂ ਦੇ ਪ੍ਰਤੀ ਵੀ ਹੈਗੀ ਆ, ਤਾਂ ਮੈਂ ਧਰਨੇ ਮੋਰਚੇ ਜਿਹੜੇ ਨਹੀਂ ਲੱਗਣ ਦੇਣੇ। ਤਾਂ ਫਿਰ ਉਸ ਸਮੇਂ ਕਿਸਾਨ ਜਥੇਬੰਦੀਆਂ ਨੇ ਕਿਹਾ ਠੀਕ ਆ, ਜੇ ਤੁਸੀਂ ਇੰਨੇ ਲੋਕਾਂ ਦੇ ਸੱਚੇ ਹਮਦਰਦ ਜੇ, ਠੀਕ ਆ, ਵਧੀਆ ਗੱਲ ਆ, ਅਸੀਂ ਲੋਕਾਂ ਦੇ ਵਾਸਤੇ ਅਸੀਂ ਵੀ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਪਰੇਸ਼ਾਨ ਕਰੀਏ, ਤਾਂ ਇਸ ਕਰਕੇ ਅਸੀਂ ਹੁਣ ਤੁਹਾਡੇ ਵਿਧਾਇਕਾਂ ਤੇ ਤੁਹਾਡੇ ਮੰਤਰੀਆਂ ਦੇ ਘੇਰੇ ਘਰ ਜਿਹੜੇ ਘੇਰਾਂਗੇ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਉਹਨਾਂ ਦੇ ਘਰ ਦੇ ਜਿਹੜੇ ਧਰਨੇ ਆ ਉਹ ਦੇਵਾਂਗੇ, ਤੇ ਤਾਂ ਜੋ ਤੁਸੀਂ ਸਾਡੀਆਂ ਮੰਗਾਂ ਦੇ ਸੰਬੰਧੀ ਆਪਣਾ ਕੋਈ ਜਿਹੜਾ ਪੱਖ ਆ ਉਹ ਪੇਸ਼ ਕਰ ਸਕੋ ਜਾਂ ਸਾਡੀਆਂ ਮੰਗਾਂ ਦੇ ਸੰਬੰਧੀ ਕੋਈ ਵਿਚਾਰ ਚਰਚਾ ਜਿਹੜੀ ਕਰ ਸਕੋ। ਤਾਂ ਉਸੇ ਸਿਲਸਿਲੇ ਦੇ ਵਿੱਚ ਸਿੱਧੂ ਜੀ ਅੱਜ ਜਿਹੜੀਆਂ ਇਹ ਜਥੇਬੰਦੀਆਂ ਵੱਲੋਂ Aam Aadmi Party ਦੇ ਜਿਹੜੇ ਛਿਆਨਵੇਂ ਜਾਂ ਪਚਾਨਵੇਂ ਜਿਹੜੇ ਐਮ ਐਲ ਏ ਨੇ ਉਹਨਾਂ ਦੇ ਘਰ ਜਿਹੜੇ ਆ ਉਹ ਘੇਰੇ ਜਾਣੇ ਆ, ਉੱਥੇ ਜਾ ਕੇ ਉਹਨਾਂ ਦੀ ਗੱਲਬਾਤ ਜਿਹੜੀ ਆ ਉਹਨਾਂ ਦੀ ਮੰਗਾਂ ਨੂੰ ਲੈ ਕੇ ਜਿਹੜੀ ਚਰਚਾ ਜਿਹੜੀ ਹੋਊਗੀ, ਘੇਰਾਬੰਦੀ ਹੋਊਗੀ। ਤਾਂ ਉਹ ਵਾਕਈ ਸਹੀ ਗੱਲ ਆ ਕਿ ਆਮ ਲੋਕ ਪ੍ਰਭਾਵਿਤ ਕਿਉਂ ਹੋਵੇ। ਆਮ ਲੋਕਾਂ ਨੇ ਜੇਕਰ ਤੁਹਾਨੂੰ ਚੁਣ ਕੇ ਭੇਜਿਆ, ਸੱਤਾਧਾਰੀ ਧਿਰ ਦੇ ਵਿਧਾਇਕਾਂ ਨੂੰ ਚੁਣ ਕੇ ਭੇਜਿਆ ਕਿ ਤੁਸੀਂ ਲੋਕਾਂ ਦੀ ਉੱਥੇ ਜਾ ਕੇ ਗੱਲ ਕਰਨੀ ਆ, ਤਾਂ ਫਿਰ ਉੱਥੇ ਲੋਕ ਕਿਸੇ ਵੀ ਤਰੀਕੇ ਨਾਲ ਜਿਹੜੇ ਪ੍ਰਭਾਵਿਤ ਸਿੱਧੂ ਜੀ ਨਹੀਂ ਹੋਣੇ ਚਾਹੀਦੇ, ਬਲਕਿ ਇਹ ਲੋਕ ਪ੍ਰਭਾਵਿਤ ਹੋਣੇ ਚਾਹੀਦੇ ਆ ਕਿ ਹਾਂ ਵੀ ਜਿਹੜਾ ਅਸਲੀ ਦੁੱਖ ਦਰਦ ਆ ਇਹਨਾਂ ਦਾ ਕੀ ਹੈਗਾ ਜਾਂ ਕੀ ਨਹੀਂ। ਤਾਂ ਅਜਿਹੀ ਸਥਿਤੀ ਦੇ ਵਿੱਚ ਦੇਖਦੇ ਹਾਂ ਕਿ ਜਿਹੜੀਆਂ Aam Aadmi Party ਦੇ ਜਿਹੜੇ ਵਿਧਾਇਕ ਨੇ ਅੱਜ ਦੇ ਇਸ ਘਿਰਾਓ ਤੋਂ ਬਾਅਦ ਕਿਸ ਤਰੀਕੇ ਨਾਲ ਆਪਣੀ ਸਰਕਾਰ ਨੂੰ ਦਬਾਅ ਪਾਉਂਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹ ਮੰਨੀਆਂ ਜਾਣ, ਤਾਂ ਜੋ ਉਹ ਵੀ ਕਿਸੇ ਕਿਸਮ ਦੀ ਦੁੱਖ ਮੁਸੀਬਤ ਦੇ ਵਿੱਚ ਨਾ ਰਹਿਣ। ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਸੀ ਕਿ ਮੈਂ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਆ, ਤੇ ਠੀਕ ਆ ਤੁਸੀਂ ਕਸਟੋਡੀਅਨ ਜੇ, ਹੁਣ ਆਪਣੇ ਵਿਧਾਇਕਾਂ ਦੇ ਜਦੋਂ ਘਰ ਗਿਰਨਗੇ ਤਾਂ ਸਰਕਾਰ ਦਾ ਰੁਖ ਜਿਹੜਾ ਸਿੱਧੂ ਜੀ ਜ਼ਰੂਰ ਵੇਖਣ ਵਾਲਾ ਹੋਵੇਗਾ ਜੀ।
ਮੈਂ ਕਿਹਾ ਤੁਸੀਂ ਪ੍ਰੋਗਰਾਮ 'ਚ ਰੁਕੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।